Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਤੁਸੀਂ ਕਿਸੇ ਕਾਰਜ ਲਈ ਅਰਦਾਸ ਕਰ ਰਹੇ ਹੋ, ਜੇਕਰ ਤੁਹਾਡੇ ਅੰਦਰ ਹੈ ਕਿ ਮੇਰੇ ਤਾਂ ਰਿਸ਼ਤੇਦਾਰ ਵੱਡੇ ਵੱਡੇ ਅਹੁਦਿਆਂ ਤੇ ਹਨ, ਉਹਨਾਂ ਦੀ ਮਦਦ ਨਾਲ ਮੇਰਾ ਕਾਰਜ ਸਵਰ ਸਕਦਾ ਹੈ, ਇਸ ਦਾ ਮਤਲਬ ਹੈ ਕਿ ਅਸੀਂ ਨਿਆਸਰੇ ਨਹੀਂ ਹੋਏ, ਅੰਦਰ ਆਸਰਾ ਰਿਸ਼ਤੇਦਾਰਾਂ ਦਾ ਹੈ। ਜਦ ਤੱਕ ਅਸੀਂ ਆਪਣੀ ਤਾਕਤ, ਆਪਣਾ ਬਲ, ਆਪਣੀ ਅਕਲ ਦਾ ਸਾਥ ਨਹੀਂ ਛੱਡਦੇ, ਉਦੋਂ ਤੱਕ ਅਰਦਾਸ ਪਰਮਾਤਮਾ ਦੇ ਚਰਨਾਂ ਤੱਕ ਨਹੀਂ ਪਹੁੰਚਦੀ। ਇਸ ਦਾ ਮਤਲਬ ਹਾਲੇ ਤੱਕ ਅਸੀਂ ਨਿਆਸਰੇ ਨਹੀਂ ਹੋਏ। ਜਦੋਂ ਇਹਨਾਂ ਦਾ ਸਾਥ ਛੱਡ ਕੇ ਅਰਦਾਸ ਕੀਤੀ ਜਾਵੇ ਤਾਂ ਫਿਰ ਅਰਦਾਸ ਸਿੱਖ ਦਾ ਸਾਥ ਦਿੰਦੀ ਹੈ। ਭਾਈ ਪਿੰਦਰਪਾਲ ਸਿੰਘ ਜੀ ਵੀ ਬਚਨ ਕਰਦੇ ਹਨ, ਅਰਦਾਸ ਕਬੂਲ ਹੀ ਉਦੋਂ ਹੁੰਦੀ ਹੈ ਜਦੋਂ ਬੰਦਾ ਨਿਆਸਰਾ ਹੋ ਜਾਂਦਾ ਹੈ। ਜਿੰਨੀ ਦੇਰ ਤੱਕ ਤੁਸੀਂ ਹੋਰ ਆਸਰੇ ਲੈ ਕੇ ਅਰਦਾਸ ਕਰੋਗੇ, ਕਦੀ ਅਰਦਾਸ ਨਹੀਂ ਸੁਣੀ ਜਾਵੇਗੀ। ਜਦੋਂ ਕੋਈ ਨਿਆਸਰਾ ਹੋ ਕੇ ਅਰਦਾਸ ਕਰਦਾ ਹੈ, ਉਦੋਂ ਹੀ ਗੁਰੂ ਸਾਹਿਬ ਬਾਂਹ ਫੜਦੇ ਹਨ। ਸਾਡੀ ਅੱਜ ਦੀ ਇੱਕ ਐਸੇ ਹੀ ਬੱਚੇ ਦੀ ਸਾਖੀ, ਜਿਸ ਦੇ ਮਾਤਾ-ਪਿਤਾ ਨੇ ਕੁਝ ਦੌਲਤ ਦੇ ਲਾਲਚ ਕਾਰਨ ਉਸ ਨੂੰ ਰਾਜੇ ਪਾਸ ਵੇਚ ਦਿੱਤਾ ਅਤੇ ਰਾਜੇ ਨੇ ਵੀ ਉਸ ਬੱਚੇ ਦੀ ਬਲੀ ਦੇਣ ਵਾਸਤੇ ਹੀ ਉਸ ਨੂੰ ਖਰੀਦਿਆ। ਫਿਰ ਕਿਸ ਤਰ੍ਹਾਂ ਉਸ ਬੱਚੇ ਨੇ ਆਪਣੀ ਜਾਨ ਬਚਾਈ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਪਹਾੜੀ ਰਾਜਾ ਸੀ, ਉਸਦੇ ਘਰ ਔਲਾਦ ਨਹੀਂ ਸੀ। ਉਸ ਰਾਜੇ ਨੂੰ ਕਿਸੇ ਗਲਤ ਸਰੀਰ ਭੇਖੀ ਨੇ ਕਹਿ ਦਿੱਤਾ, ਜੇ ਤੂੰ ਆਪਣੇ ਰਾਜ ਵਿੱਚ ਕਿਸੇ ਬੱਚੇ ਦੀ ਬਲੀ ਦੇਵੇਂ, ਤੇਰੇ ਘਰ ਔਲਾਦ ਹੋ ਸਕਦੀ ਹੈ। ਉਸ ਰਾਜੇ ਨੇ ਐਲਾਨ ਕਰ ਦਿੱਤਾ ਕਿ ਉਸ ਨੂੰ ਪੰਜਾਹ ਹਜ਼ਾਰ ਮੋਹਰਾਂ ਮਿਲਣਗੀਆਂ ਜਿਹੜਾ ਆਪਣੇ ਬੱਚੇ ਨੂੰ ਬਲੀ ਦੇਣ ਲਈ ਸੌਂਪੇਗਾ। ਕਿਸੇ ਔਰਤ ਦੇ ਸੱਤ ਪੁੱਤਰ ਸਨ ਅਤੇ ਛੇ ਕੰਮਕਾਰ ਕਰਦੇ ਸਨ। ਸੱਤਵਾਂ ਸਤਸੰਗ ਕਰਦਾ ਸੀ। ਸੰਗਤ ਵਿੱਚ ਜਾਣਾ ਚਾਰ ਚਾਰ ਘੰਟੇ ਦਾ ਨੇਮ ਸੀ ਉਸਦਾ। ਜਿਹੜਾ ਬੰਦਾ ਜ਼ਿਆਦਾ ਨੇਮ ਕਰਦਾ ਹੈ, ਕਈ ਵਾਰੇ ਘਰਦਿਆਂ ਨੂੰ ਪਹਿਚਾਣ ਨਾ ਹੋਣ ਕਰਕੇ ਉਹ ਇਹੀ ਕਹਿੰਦੇ ਹਨ ਕਿ ਇਹ ਵਿਹਲੜ ਹੈ। ਦੋਨਾਂ ਪਤੀ ਪਤਨੀ ਨੇ ਆਪਸ ਵਿੱਚ ਸਲਾਹ ਕੀਤੀ ਕਿ ਛੇ ਪੁੱਤਰ ਕੰਮਕਾਰ ਕਰਦੇ ਹਨ, ਇਹ ਪੁੱਤਰ ਬਿਲਕੁਲ ਵਿਹਲਾ ਹੈ, ਨਿਖੱਟੂ ਹੈ, ਇਸ ਨੂੰ ਪੰਜਾਹ ਹਜ਼ਾਰ ਮੋਹਰਾਂ ਲੈ ਕੇ ਰਾਜੇ ਕੋਲ ਵੇਚ ਦਈਏ, ਆਪਣੇ ਕੋਲ ਮਾਇਆ ਆ ਜਾਵੇਗੀ। ਰਾਜੇ ਦੇ ਦਿਮਾਗ ਵਿੱਚ ਵੀ ਕਿਸੇ ਭੇਖੀ ਨੇ ਪਾਇਆ ਹੋਇਆ ਸੀ ਕਿ ਬੱਚੇ ਦੀ ਬਲੀ ਦਿਓ।
ਉਹਨਾਂ ਮਾਤਾ-ਪਿਤਾ ਨੇ ਰਾਜੇ ਤੋਂ ਪੰਜਾਹ ਹਜ਼ਾਰ ਮੋਹਰਾਂ ਲੈ ਲਈਆਂ ਅਤੇ ਰਾਜੇ ਨੂੰ ਆਪਣਾ ਪੁੱਤਰ ਸੌਂਪ ਦਿੱਤਾ ਬਲੀ ਦੇਣ ਵਾਸਤੇ। ਰਾਜੇ ਨੇ ਸੋਚਿਆ ਕਿ ਇਸ ਦੀ ਬਲੀ ਦਿਆਂਗਾ ਅਤੇ ਮੇਰੇ ਘਰ ਔਲਾਦ ਹੋਵੇਗੀ। ਜਦੋਂ ਬਲੀ ਦੇਣ ਲੱਗੇ, ਇੱਕ ਕਾਨੂੰਨ ਹੈ, ਸਜ਼ਾ ਮਿਲਣ ਵਾਲੇ ਵਿਅਕਤੀ ਨੂੰ ਪੁੱਛਿਆ ਜਾਂਦਾ ਹੈ ਕਿ ਉਸ ਦੀ ਆਖਰੀ ਇੱਛਾ ਕੀ ਹੈ। ਰਾਜੇ ਨੇ ਭਰੀ ਸਭਾ ਵਿੱਚ ਪੁੱਛਿਆ, ਕਾਕਾ, ਤੇਰੀ ਅਖੀਰਲੀ ਮੰਗ ਕਿਹੜੀ ਹੈ? ਤੇਰੀ ਬਲੀ ਦੇਣੀ ਹੈ, ਤੈਨੂੰ ਮੈਂ ਮੁੱਲ ਲਿਆ ਹੈ, ਤੇਰੀ ਕੋਈ ਅਖੀਰਲੀ ਮੰਗ ਹੈ? ਤਾਂ ਬੱਚਾ ਅੱਗੋਂ ਕੀ ਕਹਿੰਦਾ ਹੈ, ਰਾਜਾ, ਮੈਨੂੰ ਪੰਦਰਾਂ ਮਿੰਟ ਖੇਡਣ ਦੀ ਇਜਾਜ਼ਤ ਦਿੱਤੀ ਜਾਵੇ। ਰਾਜਾ ਕਹਿਣ ਲੱਗਾ, ਇਹ ਕਿਹੜੀ ਵੱਡੀ ਗੱਲ ਹੈ? ਅਤੇ ਰਾਜੇ ਨੇ ਪੁੱਛਿਆ, ਕਿੱਥੇ ਖੇਡਣਾ ਹੈ? ਉਹ ਬੱਚਾ ਕਹਿਣ ਲੱਗਾ, ਜਿੱਥੇ ਮਿੱਟੀ ਹੋਵੇ। ਮਿੱਟੀ ਦਾ ਢੇਰ ਸੀ। ਰਾਜੇ ਅਤੇ ਉਸ ਦੇ ਵਜ਼ੀਰ ਸਭ ਵੇਖ ਰਹੇ ਹਨ। ਜਦੋਂ ਬੱਚਾ ਉਸ ਮਿੱਟੀ ਦੇ ਕੋਲ ਗਿਆ, ਉਸਨੇ ਥੋੜ੍ਹੀ ਜਿਹੀ ਮਿੱਟੀ ਚੁੱਕੀ ਅਤੇ ਇੱਕ ਢੇਰੀ ਬਣਾਈ, ਫਿਰ ਦੂਸਰੀ ਢੇਰੀ ਬਣਾਈ, ਤੀਸਰੀ ਢੇਰੀ ਬਣਾਈ ਅਤੇ ਚੌਥੀ ਢੇਰੀ ਵੀ ਬਣਾਈ। ਚਾਰ ਢੇਰੀਆਂ ਬਣਾਈਆਂ ਅਤੇ ਇੱਕ ਢੇਰੀ ਅੱਗੇ ਹੱਥ ਜੋੜ ਕੇ ਬੱਚਾ ਖਲੋ ਗਿਆ। ਰਾਜਾ ਤਾਂ ਇਹੀ ਸਮਝਦਾ ਹੈ ਕਿ ਇਹ ਬੱਚਾ ਮਿੱਟੀ ਨਾਲ ਖੇਡਦਾ ਪਿਆ ਹੈ। ਇੱਕ ਮਿੰਟ ਉਸ ਢੇਰੀ ਅੱਗੇ ਹੱਥ ਜੋੜ ਕੇ ਬੱਚਾ ਖਲੋਤਾ ਅਤੇ ਉਹ ਢੇਰੀ ਢਾਹ ਦਿੱਤੀ। ਦੂਜੀ ਢੇਰੀ ਅੱਗੇ ਖਲੋਤਾ, ਉਸ ਢੇਰੀ ਨੂੰ ਵੀ ਢਾਹ ਦਿੱਤਾ। ਤੀਜੀ ਅੱਗੇ ਖਲੋਤਾ, ਉਸ ਢੇਰੀ ਨੂੰ ਵੀ ਢਾਹ ਦਿੱਤਾ ਅਤੇ ਚੌਥੀ ਅੱਗੇ ਜਦੋਂ ਉਹ ਬੱਚਾ ਖਲੋਤਾ ਅਤੇ ਅੱਖਾਂ ਉਸ ਦੀਆਂ ਜੁੜ ਗਈਆਂ, ਮਨ ਜੁੜ ਗਿਆ, ਤਰਲੇ ਪਾਈ ਜਾਂਦਾ ਹੈ, ਜੋਦੜੀ ਕਰੀ ਜਾਂਦਾ ਹੈ। ਰਾਜਾ ਵੇਖ ਰਿਹਾ ਹੈ ਕਿ ਇਹ ਕੈਸੀ ਖੇਲ ਹੈ। ਰਾਜਾ ਪੁੱਛਦਾ ਹੈ, ਓ ਬੱਚਿਆ, ਇਹ ਕੀ ਕਰਦਾ ਪਿਆ ਹੈ? ਇਹ ਕਿਹੜੀ ਖੇਡ ਖੇਡਦਾ ਪਿਆ ਹੈ? ਬੱਚਾ ਕਹਿਣ ਲੱਗਾ, ਮੈਂ ਤੇਰੇ ਕੋਲੋਂ ਪੰਦਰਾਂ ਮਿੰਟ ਦਾ ਸਮਾਂ ਖੇਡਣ ਲਈ ਮੰਗਿਆ ਹੈ, ਹਲੇ ਤਾਂ ਬਾਰਾਂ ਮਿੰਟ ਹੀ ਹੋਏ ਹਨ, ਤਿੰਨ ਮਿੰਟ ਰਹਿੰਦੇ ਹਨ। ਰਾਜੇ ਨੇ ਕਿਹਾ, ਨਹੀਂ, ਪਹਿਲੇ ਮੈਨੂੰ ਇਹ ਦੱਸ ਕਿ ਇਹ ਤੂੰ ਕੀ ਕਰਦਾ ਪਿਆ ਹੈ, ਅਸੀਂ ਸੁਣਨਾ ਚਾਹੁੰਦੇ ਹਾਂ। ਉਹ ਬੱਚਾ ਕਹਿਣ ਲੱਗਾ, ਰਾਜਾ, ਇਹ ਮੈਂ ਚਾਰ ਢੇਰੀਆਂ ਬਣਾਈਆਂ ਹਨ ਅਤੇ ਤਿੰਨ ਢਾਹ ਦਿੱਤੀਆਂ ਹਨ, ਚੌਥੀ ਅੱਗੇ ਹੱਥ ਜੋੜ ਕੇ ਅਰਦਾਸਾਂ ਕਰਦਾ ਪਿਆ ਹਾਂ। ਰਾਜਾ ਕਹਿਣ ਲੱਗਾ, ਇਹ ਕੀ ਹੈ? ਤਾਂ ਬੱਚਾ ਕਹਿਣ ਲੱਗਾ, ਮੈਂ ਪਹਿਲੀ ਢੇਰੀ ਬਣਾਈ ਸੀ ਆਪਣੇ ਮਾਤਾ-ਪਿਤਾ ਦੀ। ਮਾਤਾ-ਪਿਤਾ ਦਾ ਕੰਮ ਹੈ ਬੱਚਿਆਂ ਦੀ ਰਾਖੀ ਕਰਨਾ, ਪਰ ਮੇਰੇ ਮਾਤਾ-ਪਿਤਾ ਨੇ ਰਾਖੀ ਨਹੀਂ ਕੀਤੀ ਅਤੇ ਮਾਇਆ ਪਿੱਛੇ ਮੈਨੂੰ ਵੇਚ ਦਿੱਤਾ ਹੈ, ਇਸ ਲਈ ਮੈਂ ਉਹਨਾਂ ਦੀ ਢੇਰੀ ਢਾਹ ਦਿੱਤੀ। ਦੂਸਰੀ ਢੇਰੀ ਬਣਾਈ ਸੀ ਰਿਸ਼ਤੇਦਾਰਾਂ ਦੀ, ਪੰਚਾਇਤ ਦੀ। ਪਿੰਡ ਦੀ ਪੰਚਾਇਤ ਦਾ ਕੰਮ ਹੁੰਦਾ ਹੈ, ਰਿਸ਼ਤੇਦਾਰੀ ਵਿੱਚ ਦਰਦ ਰੱਖਣ ਵਾਲਿਆਂ ਦਾ ਕੰਮ ਹੁੰਦਾ ਹੈ ਕਿ ਕੋਈ ਕੁਝ ਗਲਤ ਕਰਦਾ ਹੋਵੇ, ਉਸ ਨੂੰ ਸਮਝਾਉਣਾ, ਰਾਖੀ ਕਰਨੀ। ਕੋਈ ਰਿਸ਼ਤੇਦਾਰ, ਕੋਈ ਪੰਚਾਇਤ ਦਾ ਬੰਦਾ ਮੇਰੇ ਵਾਸਤੇ ਨਹੀਂ ਉੱਠਿਆ, ਨਾ ਹੀ ਕੁਝ ਬੋਲਿਆ।
ਮੈਂ ਉਹਨਾਂ ਦੀ ਬਣਾਈ ਢੇਰੀ ਵੀ ਢਾਹ ਦਿੱਤੀ ਅਤੇ ਰਾਜਾ ਤੂੰ ਗੁੱਸਾ ਨਾ ਕਰੀਂ, ਤੀਜੀ ਢੇਰੀ ਮੈਂ ਤੇਰੀ ਬਣਾਈ ਸੀ। ਰਾਜੇ ਦਾ ਕੰਮ ਹੁੰਦਾ ਹੈ ਪ੍ਰਜਾ ਦੀ ਰਾਖੀ ਕਰਨਾ, ਪ੍ਰਜਾ ਦਾ ਧਿਆਨ ਰੱਖਣਾ, ਪਰ ਤੂੰ ਮੇਰੀ ਬਲੀ ਦੇ ਰਿਹਾ ਹੈ ਸਿਰਫ ਇਸ ਵਾਸਤੇ ਕਿ ਤੇਰੇ ਘਰ ਪੁੱਤਰ ਹੋ ਜਾਵੇ, ਚਾਹੇ ਮੇਰੀ ਪ੍ਰਜਾ ਦਾ ਬੱਚਾ ਬਲੀ ਚੜ੍ਹ ਜਾਵੇ। ਇਸ ਕਰਕੇ ਤੂੰ ਵੀ ਮੇਰੀ ਰਾਖੀ ਨਾ ਕੀਤੀ, ਮੈਂ ਤੇਰੀ ਬਣਾਈ ਢੇਰੀ ਵੀ ਢਾਹ ਦਿੱਤੀ। ਉਹ ਬੱਚਾ ਅੱਗੇ ਕਹਿੰਦਾ ਹੈ, ਮੈਂ ਚੌਥੀ ਢੇਰੀ ਬਣਾਈ ਹੈ ਪਰਮਾਤਮਾ ਦੀ, ਹੁਣ ਮੈਂ ਉਸ ਅੱਗੇ ਅਰਦਾਸਾਂ ਕਰਦਾ ਪਿਆ ਹਾਂ ਕਿ ਮੈਂ ਮਾਤਾ ਪਿਤਾ ਵਾਲੀ ਢੇਰੀ ਵੀ ਢਾਹ ਦਿੱਤੀ ਹੈ, ਪੰਚਾਇਤ ਦੀ ਰਿਸ਼ਤੇਦਾਰਾਂ ਦੀ ਢੇਰੀ ਵੀ ਢਾਹ ਦਿੱਤੀ ਹੈ, ਰਾਜੇ ਦੀ ਢੇਰੀ ਵੀ ਢਾਹ ਦਿੱਤੀ ਹੈ। ਹੁਣ ਮੈਂ ਤੇਰੇ ਅੱਗੇ ਅਰਦਾਸ ਕਰਦਾ ਹਾਂ ਕਿ ਤੂੰ ਕੋਈ ਬਿੱਧ ਬਣਾ ਅਤੇ ਮੇਰੀ ਰਾਖੀ ਕਰ। ਕਿਉਂਕਿ ਕਿਸੇ ਉੱਪਰ ਮੁਸੀਬਤ ਆਉਣ ਤੇ ਕੇਵਲ ਪਰਮਾਤਮਾ ਹੀ ਸਾਥ ਦਿੰਦਾ ਹੈ। ਉਸ ਸਿਦਕੀ ਬੱਚੇ ਨੇ ਸਾਰੀਆਂ ਢੇਰੀਆਂ ਢਾਹ ਕੇ ਇੱਕ ਆਪਣੇ ਗੁਰੂ ਦੀ, ਮਾਲਕ ਦੀ, ਪਰਮੇਸ਼ਵਰ ਦੀ ਢੇਰੀ ਅੱਗੇ ਜਦੋਂ ਜੋਦੜੀ ਕੀਤੀ ਅਤੇ ਫਿਰ ਉਹ ਵੀ ਵਰਤ ਗਿਆ, ਉਸ ਦੇ ਚਰਨਾਂ ਤੱਕ ਵੀ ਅਰਦਾਸ ਪਹੁੰਚ ਗਈ। ਉਹ ਰਾਜਾ ਕਹਿਣ ਲੱਗਾ, ਇਹ ਤਾਂ ਕਮਾਲ ਦਾ ਬੱਚਾ ਹੈ। ਇਹ ਕਹਿੰਦਾ ਸੀ ਪੰਦਰਾਂ ਮਿੰਟ ਮੈਨੂੰ ਖੇਡ ਲੈਣ ਦਿਓ, ਇੰਨੀ ਪਿਆਰੀ ਖੇਡ ਖੇਡਦਾ ਪਿਆ ਹੈ, ਇੰਨਾ ਪਰਮਾਰਥ ਵਾਲਾ ਬੱਚਾ ਹੈ। ਇਸ ਦੀ ਗੱਲ ਠੀਕ ਹੈ ਕਿ ਰਾਜੇ ਦਾ ਕੰਮ ਰਾਖੀ ਕਰਨੀ ਹੈ ਅਤੇ ਮੈਂ ਕੀ ਕਰ ਰਿਹਾ ਹਾਂ। ਵਜ਼ੀਰਾਂ ਨੂੰ ਕਹਿੰਦਾ ਹੈ, ਓ ਵਜ਼ੀਰੋ, ਇਸ ਬੱਚੇ ਦੀ ਬਲੀ ਦੇ ਕੇ ਵੀ ਪਤਾ ਨਹੀਂ ਮੇਰੇ ਘਰ ਔਲਾਦ ਹੋਣੀ ਹੈ ਕਿ ਨਹੀਂ ਹੋਣੀ, ਅਤੇ ਜੇ ਹੋ ਵੀ ਗਈ ਤਾਂ ਕੀ ਪਤਾ ਲਾਇਕ ਹੋਵੇ ਜਾਂ ਨਾ ਹੋਵੇ। ਕਿੰਨਾ ਚੰਗਾ ਹੋਵੇ ਕਿ ਮੈਂ ਇਸੇ ਨੂੰ ਆਪਣਾ ਪੁੱਤਰ ਬਣਾ ਲਵਾਂ। ਸਾਰੇ ਵਜ਼ੀਰ ਕਹਿਣ ਲੱਗੇ, ਇਸ ਤੋਂ ਵੱਡੀ ਅਤੇ ਚੰਗੀ ਗੱਲ ਹੋਰ ਕੀ ਹੋ ਸਕਦੀ ਹੈ। ਰਾਜਾ ਕਹਿਣ ਲੱਗਾ, ਤੂੰ ਪਰਮਾਰਥ ਦਾ ਇੰਨੀ ਛੋਟੀ ਉਮਰ ਵਿੱਚ ਹੀ ਪਿਆਰਾ ਰਸਤਾ ਚੁਣਿਆ ਹੈ। ਵੱਡਾ ਹੋ ਕੇ ਤੂੰ ਕਿੰਨੇ ਚੰਗੇ ਰਸਤੇ ਤੇ ਤੁਰੇਂਗਾ। ਅੱਜ ਤੋਂ ਬਾਅਦ ਮੈਂ ਤੈਨੂੰ ਆਪਣਾ ਪੁੱਤਰ ਬਣਾਉਂਦਾ ਹਾਂ ਅਤੇ ਅੱਜ ਤੋਂ ਬਾਅਦ ਮੇਰੇ ਰਾਜ ਦਾ ਮਾਲਕ ਤੂੰ ਹੋਵੇਂਗਾ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ। ਗੁਰੂ ਦੀ ਸ਼ਰਨ ਆਉਣ ਦਾ ਸਹੀ ਮਾਇਨਿਆਂ ਵਿੱਚ ਮਤਲਬ ਹੀ ਇਹੀ ਹੈ ਕਿ ਹੋਰ ਸਾਰੇ ਉਪਾਅ ਸਿਆਣਪਾਂ ਦਾ ਆਸਰਾ ਛੱਡ ਕੇ ਇੱਕ ਗੁਰੂ ਦਾ, ਆਪਣੇ ਮਾਲਕ ਦਾ ਆਸਰਾ ਤੱਕਣਾ, ਅਤੇ ਜਦ ਇਸ ਤਰ੍ਹਾਂ ਕੋਈ ਨਿਆਸਰਾ ਹੋ ਕੇ ਗੁਰੂ ਦੀ ਸ਼ਰਨੀ ਪੈ ਕੇ ਗੁਰੂ ਅੱਗੇ ਅਰਪਣ ਕਰਦਾ ਹੈ ਤਾਂ ਫਿਰ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਉਂਦੇ ਹਨ। ਜੇ ਸਾਧੂ ਸਰਨੀ ਪਰੇ ਤਿਨਕੇ ਕਵਨ ਵਿਚਾਰ, ਦੰਤ ਜੀਪ ਜਿਮ ਰਾਖ ਹੈ ਦੁਸ਼ਟ ਅਰਿਸ਼ਟ ਸੰਘਾਰ। ਵਿੱਚ ਕਰਤਾ ਪੁਰਖ ਖਲੋਵਾ, ਵਾਲ ਨਾ ਵਿੰਗਾ ਹੋਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।